Guru Tegh Bahadur Sahib ਮਹਾਰਾਜ ਦਾ ਪ੍ਰਕਾਸ਼ ਗੁਰੂ ਕੇ ਮਹਿਲ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਹੋਇਆ। ਪੰਜ ਸਾਹਿਬਜ਼ਾਦੇ ਨੇ ਗੁਰੂ ਹਰਗੋਬਿੰਦ ਸਾਹਿਬ ਦੇ, ਇੱਕ ਧੀ ਹੈ, ਬਾਕੀ ਪੰਜਾਂ ਨਾਲੋਂ ਸਭ ਤੋਂ ਛੋਟੇ ਨੇ Guru Tegh Bahadur Sahib. ਜੀਵਨ ਯਾਤਰਾ ਸ਼ੁਰੂ ਹੁੰਦੀ ਹੈ। ਤਿਆਗ ਦੀ ਘਟਨਾ ਇੱਕ ਕੱਲ ਮੈਂ ਆਪ ਜੀ ਨਾਲ ਸਾਂਝੀ ਕੀਤੀ। ਇੱਕ ਤਿਆਗ ਵੀ ਉਹਦੇ ਵਿੱਚ ਝਲਕ ਰਿਹਾ ਸੀ। ਦੂਸਰਾ ਜਿਹੜਾ ਇੱਕ ਸਿੱਖੀ ਦਾ ਫਲਸਫਾ ਹੈ, ਜੋ ਸਿੱਖੀ ਦਾ ਇੱਕ ਸਿਧਾਂਤ ਹੈ, ਜਿਹੜਾ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਹੈ ਕਿ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ, ਜਿੱਥੈ ਨੀਚ ਸੰਭਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ। ਅੱਜ ਤੱਕ ਲੋਕ ਗਰੀਬ ਨੂੰ ਦਰਕਾਰਦੇ ਆਏ, ਧੱਕੇ ਮਾਰਦੇ ਆਏ, ਲਤਾੜਦੇ ਆਏ। Guru Tegh Bahadur Sahib ਨੇ ਆਪਣੇ ਤਨ ਦਾ ਚੋਲਾ ਇੱਕ ਗਰੀਬ ਬੱਚੇ ਦੇ ਗਲ 'ਚ ਪਾ ਕੇ ਉਹਨੂੰ ਆਪਣਾ ਭਰਾ ਬਣਾ ਕੇ ਗੱਲ ਸਿੱਧ ਕਰ ਦਿੱਤੀ ਕਿ ਗੁਰੂ ਨਾਨਕ ਦਾ ਘਰ ਗਰੀਬ ਨਵਾਜ ਗੁਸਈਆ ਮੇਰਾ। ਇਹ ਗਰੀਬਾਂ ਨੂੰ ਨਵਾਜਣ ਵਾਲਾ ਹੈ, ਇਹ ਗਰੀਬਾਂ ਨੂੰ ਦਰਕਾਰਦਾ ਨਹੀਂ ਬਲਕਿ ਗਲ ਨਾਲ ਲਾਉਂਦਾ ਹੈ। ਮਨੁੱਖਤਾ ਵਿੱਚ ਕੋਈ ਫਰਕ ਨਹੀਂ ਹੈ ਇਸ ਘਰ ਵਿੱਚ, ਕੋਈ ਜਾਤ ਪਾਤ ਦਾ ਨਹੀਂ, ਇੱਕੋ ਹੀ ਸੰਗਤ ਹੈ, ਇੱਕੋ ਹੀ ਪੰਗਤ ਹੈ, ਇੱਕੋ ਹੀ ਸਰੋਵਰ ਹੈ, ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ। ਗੁਰੂ ਵੀ ਇੱਕ ਹੈ, ਇੱਕੋ ਹੀ ਵਿਚਾਰ ਹੈ, ਇੱਕੋ ਹੀ ਹੁਕਮਨਾਮਾ ਸਭ ਸਾਰਿਆਂ ਲਈ ਸਭ ਸਾਂਝਾ ਉਪਦੇਸ਼ ਹੈ, ਕਿਸੇ ਲਈ ਕੋਈ ਵੱਖਰਾ ਨਹੀਂ, ਅੰਮ੍ਰਿਤ ਵੀ ਇੱਕ ਹੈ। ਅਸੀਂ ਕਿਤੇ ਨਾ ਕਿਤੇ ਵੰਡੀਆਂ ਪਾ ਦਿੰਦੇ ਹਾਂ, ਪਰ ਗੁਰੂ ਨੇ ਇੱਕ ਓੰਕਾਰ ਲਿਖ ਕੇ ਇੱਕ ਦੀ ਪਰਿਭਾਸ਼ਾ ਦਿੱਤੀ, ਇੱਕ ਨਾਲ ਜੁੜਨ ਵਾਸਤੇ ਕਿਹਾ, ਇੱਕੋ ਹੀ ਗੁਰੂ ਦਿੱਤਾ, ਸਭ ਕੁਝ ਇੱਕ ਇੱਕ ਕਰਕੇ ਦਿੱਤਾ ਸੀ। ਪਰ ਅੱਜ ਅਸੀਂ ਕਿਤੇ ਨਾ ਕਿਤੇ ਵੰਡੇ ਗਏ। 9 ਸਾਲ ਦੇ ਕਰੀਬ ਸਮਾਂ Guru Tegh Bahadur Sahib ਮਹਾਰਾਜ ਦਾ ਤਿਆਗ ਮੱਲ ਜੀ ਦੇ ਰੂਪ ਵਿੱਚ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਲੰਘਦਾ ਹੈ। ਇਸ ਸਮੇਂ ਦੌਰਾਨ ਕੁਝ ਮੌਤਾਂ ਬਾਬਾ ਤਿਆਗ ਮੱਲ ਜੀ ਦੇ ਅੱਖਾਂ ਸਾਹਮਣੇ ਆਉਂਦੀਆਂ ਨੇ। ਸਭ ਤੋਂ ਪਹਿਲੀ ਮੌਤ ਦਾਦੀ ਮਾਂ ਮਾਤਾ ਗੰਗਾ ਜੀ ਅਕਾਲ ਚਲਾਣਾ ਕਰ ਜਾਂਦੇ ਆ। ਬੜਾ ਗਹਿਰਾ ਸਦਮਾ ਲੱਗਿਆ। ਜਿਸ ਦਾਦੀ ਦੀ ਗੋਦ ਵਿੱਚ ਬੈਠ ਕੇ ਸਿੱਖੀ ਦੀ ਪੜ੍ਹਾਈ ਪੜ੍ਹੀ, ਗੁਰਮਤਿ ਦੀ ਗੁੜ੍ਹਤੀ ਲਈ, ਸਿੱਖੀ ਦੀ ਗੁੜ੍ਹਤੀ ਲਈ, ਸਿੱਖੀ ਬਾਰੇ ਜਾਣਿਆ, ਗੁਰ ਇਤਿਹਾਸ ਜਾਣਿਆ, ਮਹਾਨ ਸਿੱਖਾਂ ਸੂਰ ਹੁਣ ਤੱਕ ਦਾ ਜਿੰਨਾ ਇਤਿਹਾਸ ਸੀ ਉਹ ਮਾਤਾ ਗੰਗਾ ਜੀ ਦੀ ਗੋਦ ਵਿੱਚ ਬੈਠ ਕੇ ਸਰਵਣ ਕੀਤਾ। ਅੱਜ ਉਹ ਦਾਦੀ ਚਲੇ ਗਈ। ਥੋੜਾ ਜਿਹਾ ਸਮਾਂ ਹੋਰ ਲੰਘਿਆ, ਥੋੜੇ ਜਿਹੇ ਸਮੇਂ 'ਚ ਹੀ ਇਹ ਕਈ ਮੌਤਾਂ ਹੁੰਦੀਆਂ ਨੇ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਜਿਹੜੇ ਰਿਸ਼ਤੇਦਾਰ ਨੇ, ਭਾਈ ਸਾਂਢੂ ਲੱਗਦੇ ਆ ਭਾਈ ਸਾਈਂ ਦਾਸ ਜੀ, ਉਹ ਦੋਵੇਂ ਪਤੀ ਪਤਨੀ ਉਹ ਵੀ ਅਕਾਲ ਚਲਾਣਾ ਕਰ ਜਾਂਦੇ ਆ। ਗੁਰੂ ਸਾਹਿਬ ਦੇ ਸੱਸ ਸਹੁਰਾ ਭਾਈ ਨਰਾਇਣ ਦਾਸ ਜੀ ਹੋਣੀ, ਉਹ ਵੀ ਅਕਾਲ ਚਲਾਣਾ ਕਰ ਜਾਂਦੇ ਆ।
ਚਾਰ ਪੰਜ ਮੌਤਾਂ ਇੱਕੇ ਥੋੜੇ ਜਿਹੇ ਸਮੇਂ ਵਿੱਚ, ਥੋੜੇ ਜਿਹੇ ਵਕਤ ਵਿੱਚ ਹੁੰਦੀਆਂ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਇਹਨਾਂ ਮੌਤਾਂ ਨੂੰ ਇਕੱਲਾ ਦੇਖਦੇ ਹੀ ਨਹੀਂ, ਮਨ ਤੋਂ ਮਹਿਸੂਸ ਕਰਦੇ ਆ। ਇੱਕ ਗੱਲ ਮਨ ਵਿੱਚ ਪੱਕੀ ਹੁੰਦੀ ਜਾ ਰਹੀ ਆ ਕਿ ਮਨਾ, ਇਹ ਸੰਸਾਰ ਝੂਠਾ ਹੈ, ਇਹ ਨਾਸ਼ਵੰਤ ਹੈ ਦੁਨੀਆ, ਜੋ ਹੈ, ਜੋ ਅੱਜ ਹੈ ਉਹ ਕੱਲ ਨਹੀਂ ਹੋਏਗਾ, ਇਹ ਬਿਨਸਨਹਾਰ ਸੰਸਾਰ ਹੈ, ਇਹਨੇ ਹੌਲੀ ਹੌਲੀ ਬਿਨਸਦੇ ਜਾਣਾ। ਤਾਂ ਹੀ Guru Tegh Bahadur Sahib ਦੇ ਜੀਵਨ 'ਚ ਤੁਹਾਨੂੰ ਸਾਰੇ ਪੱਖ ਬਰਾਬਰ ਮਿਲਣਗੇ। ਜਿੱਥੇ ਹਰਖ ਖੁਸ਼ੀ ਹੈ, ਉੱਥੇ ਨਾਲ ਸੋਗ ਵੀ ਹੈ। ਜਿੱਥੇ ਭਗਤੀ ਹੈ, ਉੱਥੇ ਸ਼ਕਤੀ ਵੀ ਹੈ। ਜਿੱਥੇ ਵੀਰਤਾ ਹੈ, ਸੂਰਮਤਾਈ ਹੈ, ਉੱਥੇ ਇਕਾਂਤ ਚਿੱਤ ਬੈਠ ਕੇ ਰੱਬੀ ਯਾਦ ਵਿੱਚ ਜੁੜਨ ਦਾ, ਉਹ ਸਿਮਰਨ ਦਾ ਸੰਕਲਪ ਵੀ ਹੈ। ਦੋਨੇ ਪੱਖ Guru Tegh Bahadur Sahib ਦੇ ਜੀਵਨ 'ਚ ਬਰਾਬਰ ਚੱਲ ਰਹੇ ਆ। ਤਾਂ ਹੀ ਉਹਨਾਂ ਨੇ ਕਿਹਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਔਰ ਅਖੀਰ ਤੇ ਕਿਹਾ, ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਇਹ ਦਾਤ ਗੁਰੂ ਦੀ ਕਿਰਪਾ ਨਾਲ ਮਿਲਦੀ ਹੈ ਕਿ ਦੁੱਖ ਤੇ ਸੁੱਖ ਇੱਕੋ ਜਿਹੇ ਲੱਗਣ, ਸੋਨਾ ਤੇ ਮਿੱਟੀ ਇੱਕੋ ਜਿਹਾ ਲੱਗੇ, ਉਸਤਤ ਤੇ ਨਿੰਦਿਆ ਇੱਕੋ ਜਿਹੀ ਲੱਗੇ, ਕੋਈ ਫਰਕ ਨਹੀਂ। ਹਰਖ ਤੇ ਸੋਗ, ਖੁਸ਼ੀ, ਹਰਖ ਦਾ ਅਰਥ ਹੁੰਦਾ ਖੁਸ਼ੀ, ਖੁਸ਼ੀ ਤੇ ਸੋਗ ਇੱਕੋ ਜਿਹਾ ਲੱਗਣ, ਕੋਈ ਫਰਕ ਨਾ ਲੱਗੇ। ਇਹ ਅਵਸਥਾ ਗੁਰੂ ਦੀ ਕਿਰਪਾ ਨਾਲ ਬਣਦੀ ਹੈ। 1633 ਸਨ ਆਇਆ, ਕਰਤਾਰਪੁਰ ਸਾਹਿਬ ਦੀ ਧਰਤੀ ਹੈ ਜਿਹੜਾ ਜਲੰਧਰ ਲਾਗੇ। ਇੱਕ ਕਰਤਾਰਪੁਰ ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵਸਾਇਆ, ਜਿਹੜਾ ਅੱਜ ਕੱਲ ਪਾਕਿਸਤਾਨ 'ਚ ਹੈ, ਤੇ ਦੂਸਰਾ ਕਰਤਾਰਪੁਰ ਸਾਹਿਬ ਜਲੰਧਰ ਦੇ ਲਾਗੇ, ਜਿਹੜਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਵਸਾਇਆ। ਉੱਥੇ ਇੱਕ ਸਮਾਗਮ ਦੌਰਾਨ ਬਹੁਤ ਸੰਗਤਾਂ ਦੂਰੋਂ ਪਾਰੋਂ ਆ ਕੇ ਇਕੱਠੀਆਂ ਹੁੰਦੀਆਂ ਨੇ ਔਰ ਇਸ ਇਕੱਠ ਦੇ ਵਿੱਚ ਭਾਈ ਲਾਲ ਚੰਦ ਸੁਭਿੱਖੀ, ਮਾਤਾ ਬਿਸ਼ਨ ਕੌਰ, ਇਹ ਦੋਵੇਂ ਮੀਆਂ ਬੀਵੀ, ਇਹ ਇੱਕ ਸੁਭਾਗਾ ਜੋੜਾ, ਇਹ ਵੀ ਇਸ ਸੰਗਤ ਵਿੱਚ ਪਹੁੰਚਦਾ। ਗੁਰੂ ਘਰ ਦਾ ਤੇਜ ਪ੍ਰਤਾਪ ਵੇਖਦੇ ਆ, ਗੁਰੂ ਘਰ ਦੀ ਨੁਹਾਰ ਵੇਖਦੇ ਆ, ਗੁਰੂ ਘਰ ਦੀ ਚੜ੍ਹਤ ਵੇਖਦੇ ਆ, ਸਤਿਗੁਰਾਂ ਦੇ ਇਸ ਦਰਬਾਰ ਦੀ ਅਨੋਖੀ ਦਿੱਖ ਦੇਖਦੇ ਆ। ਤੇ ਮਾਤਾ ਬਿਸ਼ਨ ਕੌਰ ਦੇ ਮਨ ਚ ਆਇਆ, ਆਪਣੇ ਸਿਰ ਦੇ ਸਾਈਂ ਨੂੰ, ਲਾਲ ਚੰਦ ਸੁਭਿੱਖੀ ਨੂੰ ਕਿਹਾ, ਕਹਿਣ ਲੱਗੀ, ਮੇਰੇ ਮਨ 'ਚ ਖਿਆਲ ਆ ਰਿਹਾ, ਜੇ ਕਿਤੇ ਸਾਡਾ ਗੁਰੂ ਨਾਨਕ ਦੇ ਘਰ ਨਾਲ, ਗੁਰੂ ਹਰਗੋਬਿੰਦ ਸਾਹਿਬ ਦੇ ਘਰ ਨਾਲ ਇੱਕ ਦੁਨਿਆਵੀ, ਇੱਕ ਸੰਸਾਰਕ ਰਿਸ਼ਤਾ ਜੁੜ ਜਾਏ, ਤੁਸੀਂ ਸੋਚ ਕੇ ਵੇਖੋ ਸਮਾਜ ਵਿੱਚ ਸਾਡਾ ਇੱਜ਼ਤ ਮਾਣ ਸਨਮਾਨ ਕਿੰਨਾ ਵਧੇਗਾ, ਸਾਡਾ ਕੱਦ ਬੁੱਤ ਕਿੰਨਾ ਉੱਚਾ ਹੋਏਗਾ, ਜੇ ਸਾਡੀ ਇਸ ਘਰ ਨਾਲ ਰਿਸ਼ਤੇਦਾਰੀ ਪੈ ਜਾਏ। ਖਿਆਲ ਆ ਕਿਸੇ ਦੇ ਵੀ ਮਨ ਚ ਆ ਸਕਦਾ। ਤੇ ਅਕਸਰ ਜਦੋਂ ਕੋਈ ਆਪਣੀਆਂ ਧੀਆਂ ਲਈ ਅਸੀਂ ਵਰ ਘਰ ਦੇਖਦੇ ਹਾਂ ਤੇ ਉਹ ਕੋਸ਼ਿਸ਼ ਹੁੰਦੀ ਆ ਵੀ ਸਾਡੇ ਨਾਲੋਂ ਥੋੜਾ ਜਿਹਾ ਘਰ ਤਕੜਾ ਹੋਵੇ, ਚੰਗਾ ਹੋਵੇ, ਤਾਂ ਕਿ ਸਾਡੀ ਧੀ ਰਾਜ ਭੋਗੇ। ਇਹ ਹਰ ਮਾਪਿਆਂ ਦੀ ਇੱਛਾ ਹੁੰਦੀ ਹੈ। ਤੇ ਮਾਤਾ ਬਿਸ਼ਨ ਕੌਰ ਦੇ ਮਨ 'ਚ ਵੀ ਆਇਆ ਵੀ ਸਾਡੇ ਘਰ ਇੱਕ ਹੋਣਹਾਰ ਧੀ ਹੈ, ਗੁਰੂ ਹਰਗੋਬਿੰਦ ਸਾਹਿਬ ਦੇ ਘਰ ਹੋਣਹਾਰ ਇੱਕ ਬੱਚਾ ਬਾਬਾ ਤਿਆਗਮੱਲ ਹੈ, ਰੱਬ ਕਰੇ ਜੇ ਕਿਤੇ ਇਹ ਰਿਸ਼ਤਾ ਪੱਕਾ ਹੋ ਜਾਏ।
ਲਾਲ ਚੰਦ ਭਿੱਖੀ ਨੇ ਕਿਹਾ ਵੀ ਤੇਰਾ ਖਿਆਲ ਤਾਂ ਠੀਕ ਹੈ, ਪਰ ਅਸੀਂ ਕਿੱਥੇ, ਗੁਰੂ ਹਰਗੋਬਿੰਦ ਸਾਹਿਬ ਕਿੱਥੇ? ਅਸੀਂ ਕਿਸੇ ਵੀ ਪੱਖ ਤੋਂ ਗੁਰੂ ਦੇ ਪਰਿਵਾਰ ਦਾ, ਗੁਰੂ ਦੇ ਘਰ ਦਾ ਮੁਕਾਬਲਾ ਕਰ ਹੀ ਨਹੀਂ ਸਕਦੇ, ਤੇ ਸਾਡਾ ਰਿਸ਼ਤਾ ਕਿਵੇਂ ਜੁੜੇਗਾ? ਅਕਸਰ ਗੁਰੂ ਨੇ ਵੀ ਰਿਸ਼ਤਾ ਦੇਖਣਾ, ਆਪਣੇ ਬਰਾਬਰ ਦੇ ਕਿਸੇ ਖਾਨਦਾਨ ਦਾ ਰਿਸ਼ਤਾ ਲਏਗਾ ਨਾ, ਸਾਡਾ ਰਿਸ਼ਤਾ ਕਿਵੇਂ ਲੈ ਸਕਦਾ? ਉਹਨਾਂ ਦੇ ਮੁਕਾਬਲੇ 'ਚ ਸਾਡੇ ਕੋਲੇ ਪਦਾਰਥ ਨਹੀਂ, ਉਹਨਾਂ ਦੇ ਮੁਕਾਬਲੇ ਸਾਡੇ ਘਰ ਦੀ ਕੋਈ ਦਿੱਖ ਨਹੀਂ, ਤੇ ਰਿਸ਼ਤਾ ਜੁੜੇਗਾ ਕਿਵੇਂ? ਉਹਨੇ ਕਿਹਾ ਨਹੀਂ, ਇਹ ਘਰ ਗਰੀਬ ਨਵਾਜ਼ਾਂ ਦਾ ਘਰ ਹੈ, ਇਹ ਗਰੀਬ ਨਵਾਜ਼ਾਂ। ਗੁਰੂ ਹਰਗੋਬਿੰਦ ਸਾਹਿਬ ਨੇ ਤਾਂ ਆਪ ਦੀਵਾਨ ਚੰਦੂ ਦੀ ਲੜਕੀ ਦਾ ਰਿਸ਼ਤਾ ਠੁਕਰਾ ਕੇ, ਕਿਉਂਕਿ ਉਹਨੇ ਹੰਕਾਰ 'ਚ ਬੋਲੀ ਇਹੋ ਜਿਹੇ ਬੋਲੇ, ਕਿਸੇ ਧੀ ਬੱਚੀ ਦਾ ਨਿਰਾਦਰ ਨਹੀਂ ਕੀਤਾ। ਇੱਕ ਹੰਕਾਰ ਦੇ ਵਿੱਚ ਜਦੋਂ ਕੋਈ ਗੁਰੂ ਘਰ ਨੂੰ ਨੀਵਾਂ ਦਿਖਾ ਰਿਹਾ, ਉਸ ਹੰਕਾਰ ਦਾ ਜਵਾਬ ਦਿੱਤਾ, ਉਹਦਾ ਰਿਸ਼ਤਾ ਛੱਡ ਕੇ ਭਾਈ ਨਰੈਣ ਦਾਸ ਦੀ ਧੀ ਬੀਬੀ ਦਮੋਦਰੀ ਦਾ ਰਿਸ਼ਤਾ ਲਿਆ। ਇਹਦੀ ਤਾਂ ਨਿਭਦੀ ਗਰੀਬਾਂ ਨਾਲ ਹੈ। ਬਲਕਿ ਉਹਨੇ ਆਪਣੀ ਧੀ ਦਾ ਰਿਸ਼ਤਾ ਭਾਈ ਧਰਮੇ ਦੇ ਪੁੱਤ ਨਾਲ ਕੀਤਾ, ਜਿਹੜਾ ਅੱਤ ਦਾ ਗਰੀਬ ਹੈ, ਜਿਹਦੇ ਦੋ ਘਰ ਰੋਟੀ, ਦੋ ਵੇਲੇ ਰੋਟੀ ਪੱਕਣੀ ਮੁਸ਼ਕਲ ਹੈ, ਗਰੀਬੀ ਬਹੁਤ ਹੈ, ਉਹਦੇ ਨਾਲ ਆਪਣੇ ਘਰ ਦਾ ਰਿਸ਼ਤਾ ਜੋੜ ਲਿਆ। ਇਹ ਆਪਾਂ ਨੂੰ ਭੁਲੇਖਾ ਹੈ। ਆਪਾਂ ਕੋਸ਼ਿਸ਼ ਕਰਦੇ ਹਾਂ, ਅਰਦਾਸ ਕਰਦੇ ਹਾਂ, ਜਦੋਂ ਇਸ ਦਰ ਤੋਂ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਸਭ ਕੁਝ ਮਿਲਦਾ, ਫਿਰ ਸਾਡੀ ਭਾਵਨਾ ਵੀ ਸਤਿਗੁਰੂ ਜ਼ਰੂਰ ਪੂਰੀ ਕਰਨਗੇ। ਤਾਂ ਉਸ ਵੇਲੇ ਕਹਿੰਦੇ ਨੇ ਜਦੋਂ ਇਹ ਇਦਾਂ ਦਾ ਮਾਹੌਲ ਬਣਿਆ, ਉਸ ਵੇਲੇ ਬਾਬਾ ਸ਼੍ਰੀ ਚੰਦ ਮਹਾਰਾਜ ਉਹ ਵੀ ਆਏ ਹੋਏ ਨੇ। ਲਾਲ ਚੰਦ ਭਿੱਖੀ ਕਹਿੰਦਾ ਵੀ ਵਿਚੋਲਾ ਕੌਣ ਬਣੇਗਾ? ਮਾਤਾ ਬਿਸ਼ਨ ਕੌਰ ਨੇ ਕਿਹਾ ਆਪਾਂ ਬਾਬਾ ਸ਼੍ਰੀ ਚੰਦ ਜੀ ਨੂੰ ਬੇਨਤੀ ਕਰਦੇ ਹਾਂ, ਉਹ ਗੁਰੂ ਨਾਨਕ ਸਾਹਿਬ ਦੇ ਸਾਹਿਬਜ਼ਾਦੇ ਨੇ, ਸਭ ਤੋਂ ਉਮਰ 'ਚ ਵੱਡੇ ਨੇ, ਉਹਨਾਂ ਨੂੰ ਬੇਨਤੀ ਕਰਾਂਗੇ, ਉਹਨਾਂ ਦਾ ਕਿਹਾ ਹੋਇਆ ਗੁਰੂ ਹਰਗੋਬਿੰਦ ਸਾਹਿਬ ਨਹੀਂ ਮੋੜਨਗੇ। ਆਪਾਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਵਿਚੋਲੇ ਉਹਨਾਂ ਨੂੰ ਪਾਉਂਦੇ ਹਾਂ। ਉਹਨੇ ਕਿਹਾ ਠੀਕ ਹੈ, ਚੱਲ ਬੇਨਤੀ ਕਰੀਏ। ਦੋਵੇਂ ਜਣਿਆਂ ਨੇ ਜਾ ਕੇ ਬਾਬਾ ਸ਼੍ਰੀ ਚੰਦ ਮਹਾਰਾਜ ਅੱਗੇ ਬੇਨਤੀ ਕੀਤੀ ਕਿ ਅਸੀਂ ਇਹ ਚਾਹੁੰਦੇ ਹਾਂ, ਸਾਡੇ ਘਰ ਇੱਕ ਹੋਣਹਾਰ ਧੀ ਹੈ, ਗੁਰੂ ਹਰਗੋਬਿੰਦ ਸਾਹਿਬ ਦੇ ਘਰ ਹੋਣਹਾਰ ਇੱਕ ਬਾਲਕ ਹੈ, ਤੇ ਸਾਡਾ ਕਿਤੇ ਰਿਸ਼ਤਾ ਜੁੜ ਜਾਏ। ਬਾਬਾ ਸ਼੍ਰੀ ਚੰਦ ਜੀ ਨੇ ਕਿਹਾ ਕੋਈ ਗੱਲ ਨਹੀਂ, ਅਸੀਂ ਗੱਲ ਕਰਾਂਗੇ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨਾਲ ਬਚਨ ਬਿਲਾਸ ਹੋ ਰਹੇ ਆ, ਬੜਾ ਸਤਿਕਾਰ ਹੈ ਮਨ 'ਚ। ਗੁਰੂ ਹਰਗੋਬਿੰਦ ਸਾਹਿਬ ਗੁਰੂ ਨਾਨਕ ਸਾਹਿਬ ਦੇ ਸਾਹਿਬਜ਼ਾਦੇ ਜਾਣ ਕੇ ਅੱਤ ਦਾ ਸਤਿਕਾਰ ਦੇ ਰਹੇ ਆ। ਗੁਰੂ ਬਾਬਾ ਸ਼੍ਰੀ ਚੰਦ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਦੀ ਗੱਦੀ ਦੇ ਵਾਰਸ ਜਾਣ ਕੇ ਅੱਤ ਦਾ ਸਤਿਕਾਰ ਦੇ ਰਹੇ ਆ ਕਿ ਤੁਸੀਂ ਮੇਰੇ ਪਿਤਾ ਗੁਰੂ ਨਾਨਕ ਸਾਹਿਬ ਦੀ ਉਸ ਵਿਰਾਸਤ ਨੂੰ ਸੰਭਾਲ ਕੇ ਰੱਖਿਆ, ਤੁਸੀਂ ਉਸ ਤਖਤ ਤੇ ਬੈਠੇ ਹੋ ਜਿਸ ਤਖਤ ਤੇ ਮੇਰੇ ਗੁਰੂ ਨਾਨਕ ਪਿਤਾ ਜੀ ਬੈਠੇ ਸਨ। ਸਤਿਕਾਰ ਦੇ ਰਹੇ ਆ। ਆਪਸ ਵਿੱਚ ਬੜਾ ਪਿਆਰ, ਬੜਾ ਸਤਿਕਾਰ, ਬੜੀਆਂ ਪ੍ਰੇਮ ਭਿੱਜੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ। ਇਸੇ ਦਰਮਿਆਨ ਬਾਬਾ ਸ਼੍ਰੀ ਚੰਦ ਜੀ ਨੇ ਕਿਹਾ ਗੁਰੂ ਹਰਗੋਬਿੰਦ ਸਾਹਿਬ ਨੂੰ ਕਿ ਮੈਂ ਇੱਕ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ। ਉਹਨਾਂ ਨੇ ਕਿਹਾ ਦੱਸੋ। ਕਹਿੰਦੇ ਮੇਰੇ ਨਿਗਾਹ ਦੇ ਵਿੱਚ ਤੁਹਾਡੇ ਬੱਚੇ, ਤੁਹਾਡੇ ਸਾਹਿਬਜ਼ਾਦੇ ਤਿਆਗ ਮੱਲ ਵਾਸਤੇ ਇੱਕ ਬੜਾ ਸੋਹਣਾ ਰਿਸ਼ਤਾ ਆਇਆ।
ਬੜੇ ਧਿਆਨ ਨਾਲ ਸੁਣਿਆ, ਕਿੱਥੋਂ ਦਾ ਰਿਸ਼ਤਾ, ਕੌਣ ਨੇ? ਅੰਬਾਲੇ ਦੇ ਲਾਗੇ ਲਖਨੌਰ ਪਿੰਡ ਹੈ, ਇੱਥੋਂ ਦੇ ਰਹਿਣ ਵਾਲੇ ਨੇ ਭਾਈ ਲਾਲ ਚੰਦ ਸਪਿੱਖੀ। ਉਹਨਾਂ ਦੇ ਘਰੋਂ ਬੀਬੀ ਬਿਸ਼ਨ ਕੌਰ, ਉਹਨਾਂ ਦੇ ਘਰ ਰੱਬ ਨੇ ਦੋ ਪੁੱਤਾਂ ਦੀ ਦਾਤ, ਇੱਕ ਧੀ ਦੀ ਦਾਤ ਦਿੱਤੀ ਹੈ ਤੇ ਉਹ ਧੀ ਬੜੀ ਹੋਣਹਾਰ ਹੈ ਤੇ ਮੈਂ ਉਹਦਾ ਰਿਸ਼ਤਾ ਤੁਹਾਡੇ ਬੱਚੇ ਨਾਲ ਕਰਨਾ ਚਾਹੁੰਦਾ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਸੁਣਿਆ, ਬਾਬਾ ਸ਼੍ਰੀ ਚੰਦ ਮਹਾਰਾਜ ਅੱਗੇ ਹੱਥ ਜੋੜ ਕੇ ਸੀਸ ਝੁਕਾਇਆ, ਜੋ ਤੁਹਾਡਾ ਹੁਕਮ ਮੈਨੂੰ ਪ੍ਰਵਾਨ ਹੈ। ਇਹ ਰਿਸ਼ਤਾ ਪ੍ਰਵਾਨ ਹੋਇਆ। ਵਿਆਹ ਦਾ ਦਿਨ ਨਿਸ਼ਚਿਤ ਕੀਤਾ ਤੇ ਲਾਲ ਚੰਦ ਸੁਭਿੱਖੀ ਨੇ ਕਿਹਾ, ਮਹਾਰਾਜ ਦਿਨ ਦੱਸੋ, ਤੁਸੀਂ ਆਪਣੇ ਸਾਹਿਬਜ਼ਾਦੇ ਦੀ ਬਰਾਤ ਲੈ ਕੇ ਕਦੋਂ ਲਾਹੌਰ ਲਖਨੌਰ ਆ ਰਹੇ ਹੋ, ਉਹ ਮੈਨੂੰ ਤਰੀਕ ਦੱਸੋ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਕਿਹਾ, ਲਾਲ ਚੰਦ ਜੀ, ਸਾਡੀ ਸ਼ਾਹਜਹਾਨ ਨਾਲ ਤਿੰਨ ਲੜਾਈਆਂ, ਤਿੰਨ ਵਾਰ ਸਿੱਧੀ ਟੱਕਰ ਹੋ ਚੁੱਕੀ ਹੈ ਵਕਤ ਦੇ ਹਾਕਮ ਨਾਲ, ਚੌਥੀ ਕਿਸੇ ਵੇਲੇ ਵੀ ਹੋ ਸਕਦੀ ਹੈ ਤੇ ਇੰਨੀ ਦੂਰ ਬਰਾਤ ਲੈ ਕੇ ਆਉਣਾ ਰਿਸਕ ਹੋਏਗਾ, ਕਿਸੇ ਖਤਰੇ ਤੋਂ ਖਾਲੀ ਨਹੀਂ ਹੋਏਗਾ। ਅਸੀਂ ਬਰਾਤ ਕਰਤਾਰਪੁਰ ਸਾਹਿਬ ਹੀ ਲੈ ਕੇ ਆਵਾਂਗੇ, ਤੁਸੀਂ ਆਪਣਾ ਪਰਿਵਾਰ ਲੈ ਕੇ ਇੱਥੇ ਆ ਜਾਇਓ। ਸਤ ਬਚਨ ਪਾਤਸ਼ਾਹ। ਭਾਈ ਲਾਲ ਇੱਕ ਦਿਨ ਇੱਕ ਤਰੀਕ ਜਿਹੜੀ ਆ ਉਹ ਨਿਸ਼ਚਿਤ ਕੀਤੀ ਗਈ। ਸੰਨ 1633 ਦਾ ਵਕਤ ਆਇਆ ਤੇ ਭਾਈ ਲਾਲ ਚੰਦ ਸੁਭਿੱਖੀ ਆਪਣਾ ਸਾਰਾ ਪਰਿਵਾਰ ਅੰਗ ਸੰਗ ਲੈ ਕੇ ਕਰਤਾਰਪੁਰ ਸਾਹਿਬ ਪਹੁੰਚਿਆ ਤੇ ਇਧਰੋਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਆਪਣੇ ਸਾਹਿਬਜ਼ਾਦੇ ਦੀ ਇੱਕ ਅਨੋਖੀ ਬਰਾਤ ਲੈ ਕੇ ਅੰਮ੍ਰਿਤਸਰ ਦੀ ਧਰਤੀ ਤੋਂ ਤੁਰਨ ਲੱਗਿਆ। ਮੈਂ ਅਨੋਖੀ ਬਰਾਤ ਤਾਂ ਕਹਿਣਾ ਹੈ, ਬਰਾਤਾਂ ਅੱਜ ਸਾਡੇ ਵੀ ਘਰਾਂ ਚੋਂ ਚੜ੍ਹਦੀਆਂ ਨੇ ਤੇ ਬਰਾਤ ਅੱਜ ਗੁਰੂ ਹਰਗੋਬਿੰਦ ਸਾਹਿਬ ਦੇ ਘਰ ਚੋਂ ਵੀ ਜੰਜ ਚੜ੍ਹਨ ਲੱਗੀ ਆ। ਸਾਡੀਆਂ ਬਰਾਤਾਂ 'ਚ ਸਾਨੂੰ ਪਤਾ ਕਿਵੇਂ ਖਲਬਲੀਆਂ ਮੱਚਦੀਆਂ ਨੇ, ਕਿਵੇਂ ਖਿਲਵਾੜ ਹੁੰਦਾ ਹੈ, ਕਿਵੇਂ ਨਸ਼ਿਆਂ ਦੇ ਜ਼ੋਰ ਤੇ, ਪੈਸੇ ਦੇ ਜ਼ੋਰ ਤੇ ਕੀ ਕੁਛ ਹੁੰਦਾ। ਅੱਜ ਉਹ ਤਸਵੀਰ ਸਾਡੇ ਸਾਹਮਣੇ ਆ, ਮੇਰੇ ਨਾਲੋਂ ਵੱਧ ਤੁਸੀਂ ਜਾਣਦੇ ਹੋ ਕਿਉਂਕਿ ਤੁਹਾਡਾ ਜਾਣਾ ਆਉਣਾ ਜ਼ਿਆਦਾ। ਪਰ ਇਸ ਬਰਾਤ ਦੇ ਵਿੱਚ ਧੰਨ ਗੁਰੂ ਹਰਗੋਬਿੰਦ ਸਾਹਿਬ ਦੇ ਤਿੰਨੇ ਕੁੜਮ ਆਏ ਆ। ਬਾਬਾ ਸੂਰਜਮਲ ਜੀ ਦੇ ਸਹੁਰਾ ਪਰਿਵਾਰ, ਬਾਬਾ ਗੁਰਦਿੱਤਾ ਜੀ ਦਾ ਸਹੁਰਾ ਪਰਿਵਾਰ, ਬੀਬੀ ਵੀਰੋ ਦਾ ਸਹੁਰਾ ਪਰਿਵਾਰ, ਧੰਨ ਗੁਰੂ ਹਰਗੋਬਿੰਦ ਸਾਹਿਬ ਦਾ ਆਪਣਾ ਸਹੁਰਾ ਪਰਿਵਾਰ ਡੱਲੇ ਤੋਂ, ਤੇ ਮਹਾਰਾਜ ਦਾ ਨਾਨਕਾ ਨਗਰ ਮੌ ਸਾਹਿਬ ਤੋਂ, ਜਿੱਥੇ ਗੁਰੂ ਅਰਜਨ ਸਾਹਿਬ ਦੀ ਬਰਾਤ ਢੁਕੀ, ਉਹ ਪਰਿਵਾਰ ਪਹੁੰਚਿਆ ਹੋਇਆ ਹੈ। ਤੇ ਵੱਡੀ ਗੱਲ ਇਸ ਬਰਾਤ ਵਿੱਚ, ਅਨੋਖੀ ਬਰਾਤ ਇਸ ਕਰਕੇ ਹੈ, ਇਸ ਬਰਾਤ 'ਚ ਬਾਬਾ ਬੁੱਢਾ ਸਾਹਿਬ ਜੀ ਨੇ ਤੁਰਨਾ ਹੈ, ਇਸ ਬਰਾਤ 'ਚ ਬਾਬਾ ਬਿਧੀ ਚੰਦ ਸਾਹਿਬ ਜੀ ਨੇ ਤੁਰਨਾ ਹੈ, ਇਸ ਬਰਾਤ ਵਿੱਚ ਭਾਈ ਗੁਰਦਾਸ ਜੀ ਨੇ ਤੁਰਨਾ ਹੈ। ਇਹ ਤਾਂ ਅਨੋਖੀ ਬਰਾਤ ਹੈ। ਇਸ ਬਰਾਤ ਵਿੱਚ ਭਾਈ ਸਾਹਿਬ ਭਾਈ ਮਰਦਾਨਾ ਜੀ ਦੇ ਪਰਿਵਾਰ ਵਿੱਚੋਂ ਜਿਨ੍ਹਾਂ ਨੇ ਤੁਰਨਾ, ਉਹਨਾਂ ਨੇ ਜਾ ਕੇ ਅੱਗੇ ਲਾਵਾਂ ਦਾ ਪਾਠ ਕਰਨਾ, ਕੀਰਤਨ ਕਰਨਾ ਉਹਨਾਂ ਨੇ। ਇਹ ਅਨੋਖੀ ਬਰਾਤ ਹੈ। ਤੇ ਅੱਜ ਇਸ ਬਰਾਤ ਵਿੱਚ ਮਹਾਪੁਰਸ਼ ਫਕੀਰ, ਔਰ ਵੱਡੀ ਗੱਲ ਇਸ ਬਰਾਤ ਵਿੱਚ ਬਾਬਾ ਸ਼੍ਰੀ ਚੰਦ ਜੀ ਨੇ ਤੁਰਨਾ, ਤਾਂ ਇਹ ਅਨੋਖੀ, ਇਹ ਸਾਜਨਾਂ ਦੀ ਬਰਾਤ ਚੱਲੀ ਹੈ, ਜਿਨ੍ਹਾਂ ਨੂੰ ਅੱਜ ਅਸੀਂ ਕਹਿੰਦੇ ਆ ਨਾ, ਹਮ ਘਰ ਸਾਜਨ ਆਇਓ, ਸਾਜਨ ਤਾਂ ਅੱਧਿਓਂ ਵੱਧ ਆਨੰਦਾਂ ਤੋਂ ਪਹਿਲਾਂ ਹੀ ਸ਼ਰਾਬੀ ਹੋਏ ਹੁੰਦੇ ਆ।
ਇਹ ਬਰਾਤ ਉਹ ਹੈ ਜਿਹੜੀ ਸਾਰੀ ਬਰਾਤ ਨੇ ਜਾ ਕੇ ਆਨੰਦ ਕਾਰਜਾਂ ਤੇ ਬੈਠਣਾ ਹੈ। ਅੱਜ ਦੀਆਂ ਬਰਾਤਾਂ ਜੇ 400 ਬੰਦਾ ਚੱਲਿਆ, ਮਸਾਂ ਜ਼ੋਰ ਲਾ ਕੇ 20 ਤੋਂ 25 ਬੰਦੇ ਆਨੰਦ ਕਾਰਜਾਂ ਦੇ ਹੁੰਦੇ ਆ, 380 ਬੰਦਿਆਂ ਦਾ ਪਤਾ ਹੀ ਨਹੀਂ ਲੱਗਦਾ ਵੀ ਉਹ ਕਰਨ ਕੀ ਗਏ ਆ। ਪੈਲਸ 'ਚ ਗਏ, ਪੈਲਸ 'ਚੋਂ ਵਾਪਸ ਆ ਗਏ। ਜਿਸ ਆਨੰਦ ਕਾਰਜਾਂ ਨੂੰ ਉਡੀਕਦਿਆਂ ਮਾਪਿਆਂ ਨੇ 20-25 ਸਾਲ ਲਾ ਦਿੱਤੇ ਕਿ ਮੇਰੇ ਪੁੱਤ ਦਾ ਆਨੰਦ ਕਾਰਜ, ਮੇਰੀ ਧੀ ਦਾ ਆਨੰਦ ਕਾਰਜ ਹੋਣਾ, ਉੱਥੇ ਜਾ ਕੇ ਚੁਟਕੀ ਮਾਰ ਕੇ ਕਿਹਾ ਕਿ ਭਾਈ ਜੀ ਜਲਦੀ ਨਿਬੇੜ ਦਿਓ, ਪੈਲਸ 'ਚ ਉਡੀਕ ਰਹੇ ਆ ਸਾਰੇ। 12 ਵਜੇ ਤੋਂ ਪਹਿਲਾਂ ਅਸੀਂ ਕਹਿ ਤਾਂ ਦਿੰਦੇ ਹਾਂ ਵੀ ਹੋ ਜਾਣ ਸਾਨੂੰ, ਪਰ ਕਾਰਨ ਨਹੀਂ ਪਤਾ ਕਿਉਂਕਿ ਸੂਹੀ ਰਾਗ ਚਲਾਵਾਂ ਨੇ 12 ਵਜੇ ਤੱਕ ਪੜਨ ਦਾ ਹੁਕਮ ਹੈ, ਤਾਂ 12 ਵਜੇ ਤੋਂ ਪਹਿਲਾਂ 9 ਤੋਂ 12 ਦਾ ਉਹਦਾ ਟਾਈਮ ਹੈ, ਉਹ ਵੀ ਸਾਡਾ ਨਹੀਂ ਰਿਹਾ। ਮਰਿਆਦਾ ਤਾਂ ਬਿਲਕੁਲ ਹੀ ਧੱਜੀਆਂ ਉੱਡ ਜਾਂਦੀਆਂ ਨੇ। ਉਹ ਰਸਮ ਰਿਵਾਜਾਂ ਨੂੰ ਇੰਨੀ ਤਰਜੀਹ ਦਿੱਤੀ ਜਾਂਦੀ ਹੈ ਜਿਹੜੀਆਂ ਸਾਡੀਆਂ ਆਪਣੀਆਂ ਨਹੀਂ, ਦੂਜਿਆਂ ਤੋਂ ਅਸੀਂ ਨਕਲ ਕਰਕੇ ਅਡਾਪਟ ਕਰ ਲਈਆਂ ਤੇ ਉਹਨਾਂ ਤੇ ਇੰਨਾ ਜ਼ੋਰ ਪੈਸਾ ਖਰਚਿਆ ਜਾਂਦਾ ਹੈ, ਸਮਾਂ ਬਰਬਾਦ ਹੁੰਦਾ ਹੈ ਜਿਹੜਾ ਆਪਣਾ ਨਹੀਂ। ਤੇ ਜਿਹੜਾ ਸਾਡਾ ਆਪਣਾ ਜਿੱਥੇ ਵੱਧ ਸਮਾਂ ਲਾਉਣਾ ਚਾਹੀਦਾ ਉਹ ਸੀ ਆਨੰਦ ਕਾਰਜ, ਤੇ ਉੱਥੇ ਅਸੀਂ ਅੱਧਾ ਘੰਟਾ ਵੀ ਬਹਿ ਕੇ ਰਾਜੀ ਨਹੀਂ, ਅੱਧਾ ਘੰਟਾ ਵੀ ਬਹਿ ਕੇ ਰਾਜੀ ਨਹੀਂ। ਬਸ ਜਿੰਨਾ ਜਲਦੀ ਹੁੰਦਾ ਨਿਬੇੜੋ, ਉਹਨੂੰ ਨਿਬੇੜਨਾ ਬੜਾ। ਮੈਂ ਆਪਣੇ ਕੰਨੀ ਸੁਣਿਆ ਜਦੋਂ ਕਈਆਂ ਦੇ ਆਨੰਦ ਕਾਰਜ ਕਰਾਉਣਗੇ ਕੰਨ 'ਚ, ਬਾਬਾ ਜੀ ਜਲਦੀ ਨਿਬੇੜੋ। ਉਸ ਤੋਂ ਬਾਅਦ ਮੈਂ ਤਾਂ ਹੁਣ ਜਾਂਦਾ ਹੀ ਨਹੀਂ ਕਿਸੇ ਦੇ। ਫਿਰ ਉੱਥੇ ਅਰਦਾਸ ਕੀ ਕਰਨੀ ਹੈ ਕਿ ਸੁਭਾਗੀ ਜੋੜੀ ਨੂੰ ਲੰਬੀ ਉਮਰ ਦੇ, ਰੋਗਤਾ, ਕੀ ਕੁਛ ਨਹੀਂ ਗ੍ਰੰਥੀ ਸਿੰਘ ਨੂੰ ਕਹਿਣਾ ਪੈਂਦਾ। ਭਾਈ ਉਹਨਾਂ ਨੇ ਤਾਂ ਚਲੋ ਉਹਨਾਂ ਦੀ ਡਿਊਟੀ ਆ ਕਹਿਣਾ, ਪਰ ਨੀਤ ਨੂੰ ਮੁਰਾਦਾਂ ਨੇ, ਇਹ ਭਾਵਨਾ ਨੂੰ ਭਾਗ। ਗੁਰੂ ਜੀ ਦੀ ਅਰਦਾਸ ਹੋ ਰਹੀ ਆ, ਪੁੰਨ ਪਾਪ ਤਾਂ ਉਹਦੇ ਵੇਖੇ ਜਾਣੇ, ਗ੍ਰੰਥੀ ਸਿੰਘ ਦੇ ਨਹੀਂ। ਤੂੰ ਕਿਹੋ ਜੀ ਭਾਵਨਾ ਵਿੱਚ ਗੁਰੂ ਕੋਲ ਆਇਆ, ਕਿਹੋ ਜੀ ਭਾਵਨਾ ਨਾਲ ਗੁਰੂ ਸਾਹਮਣੇ ਬੈਠ ਕੇ ਆਪਣੇ ਬੱਚਿਆਂ ਲਈ, ਆਪਣੇ ਲਈ ਅਰਦਾਸ ਕਰਾ ਰਿਹਾ, ਇਹ ਤੇਰੇ ਨਾਲ ਗੱਲਬਾਤ ਹੈ। ਉਹ ਤਾਂ ਸਿਰਫ ਤੇਰੀ ਗੱਲ ਗੁਰੂ ਸਾਹਿਬ ਨੂੰ ਦੱਸ ਰਿਹਾ, ਉਹ ਕਿਸੇ ਗੱਲ ਦਾ ਜਵਾਬਦੇਹ ਨਹੀਂ ਹੈ, ਕਿਸੇ ਗੱਲ ਦਾ ਜਵਾਬਦੇਹ ਨਹੀਂ, ਜਵਾਬਦੇਹ ਤੁਸੀਂ ਹੋ ਕਿਉਂਕਿ ਤੁਹਾਡੀ ਅਰਦਾਸ ਹੋ ਰਹੀ ਹੈ। ਗੱਲ ਕੇਸ ਤੁਹਾਡਾ, ਵਕੀਲ ਥੋੜੀ ਜਵਾਬਦੇਹ ਹੁੰਦਾ, ਵਕੀਲ ਤਾਂ ਉਧਰਲੀ ਗੱਲ ਉਧਰ, ਉਧਰਲੀ ਗੱਲ ਉਧਰ ਕਰਦਾ। ਜਿਨ੍ਹਾਂ ਨੂੰ ਅਸੀਂ ਸਾਜਣਾ, ਤੇ ਅੱਜ ਸਾਡੇ ਘਰਾਂ ਦੇ ਹਾਲਾਤ ਉਹ ਵੀ ਸਾਹਮਣੇ ਆ। ਕਿਸੇ ਦਾ ਹੀ ਆ ਜਿਹੜਾ 100 ਚੋਂ ਇੱਕ ਅੱਧਾ ਸਿਰੇ ਚੜ੍ਹਦਾ ਨਹੀਂ, 6 ਮਹੀਨੇ ਨਹੀਂ ਟੱਪਦੇ, ਪਹਿਲੇ ਭਾਂਡੇ ਖੜਕ ਜਾਂਦੇ ਆ। ਕਿਉਂਕਿ ਅਸੀਂ ਗੁਰੂ ਦਾ ਓਟ ਆਸਰਾ ਸਿਰਫ ਇੱਕ ਨਾਮ ਮਾਤਰ ਲਿਆ, ਇੱਕ ਦਿਖਾਵਾ ਜਿਹਾ ਕੀਤਾ, ਕਿਉਂਕਿ ਸਰਦਾ ਨਹੀਂ ਨਾ। ਆਨੰਦ ਕਾਰਜਾਂ ਬਿਨਾਂ ਜੇ ਸਰਦਾ ਹੋਵੇ ਤਾਂ ਸਰ ਲਈਏ, ਸਰਦਾ ਨਹੀਂ, ਇਸ ਲਈ ਉਹਨਾਂ ਕੁ ਜਾਬਤਾ ਪੂਰਾ ਕੀਤਾ। ਬਾਹਰਲੇ ਦੇਸ਼ਾਂ ਵਿੱਚ ਅੱਜ ਵੀ ਸਾਰੇ ਸਾਰੇ ਪਰਿਵਾਰ, ਦੋਨੇ ਤਰ੍ਹਾਂ ਦੇ ਪਰਿਵਾਰ 2-2 ਘੰਟੇ ਸਾਰੇ ਜਾ ਕੇ ਗੁਰੂ ਘਰ ਚ ਆਨੰਦ ਕਾਰਜਾਂ ਤੇ ਬੈਠਦੇ ਆ, ਤਿਲ ਸਿੱਟਣ ਨੂੰ ਥਾਂ ਨਹੀਂ ਹੁੰਦਾ। ਤੇ ਅੱਜ ਪੰਜਾਬ ਦੀ ਧਰਤੀ ਤੇ ਆਨੰਦ ਕਾਰਜਾਂ ਚੋਂ ਰੌਣਕ ਮੁੱਕਦੀ ਜਾ ਰਹੀ ਆ, ਇੱਕ ਫਾਰਮੈਲਿਟੀ ਬਣ ਕੇ ਰਹਿ ਗਈ। ਇਹ ਸਾਡੇ ਲਈ ਬੜੀ ਅਫਸੋਸ ਦੀ ਗੱਲ ਹੈ, ਸਾਡੀ ਤਰਾਸਦੀ ਦਾ ਕਾਰਨ ਹੈ। ਇਹਨਾਂ ਗੱਲਾਂ ਨੇ ਸਾਨੂੰ ਇੰਨਾ ਨੀਵੇਂ ਲੈ ਜਾਣਾ ਤੇ ਅਸੀਂ ਸੋਚ ਵੀ ਨਹੀਂ ਸਕਦੇ। ਅੱਜ ਸਭ ਤੋਂ ਵੱਧ ਤਲਾਕ ਸਿੱਖ ਪਰਿਵਾਰਾਂ ਚੋਂ ਰਹੇ ਆ। ਤਲਾਕ ਸ਼ਬਦ ਸਾਡਾ ਤਾਂ ਹੈ ਹੀ ਨਹੀਂ ਕਿਸੇ ਸਾਡੀ ਰਹਿਤ ਮਰਿਆਦਾ 'ਚ ਨਹੀਂ, ਕਿਤੇ ਵੀ। ਮਹਾਰਾਜ ਨੇ ਤਾਂ ਮਿਲਾਪ ਦੀ ਗੱਲ ਕੀਤੀ ਆ, ਪਿਆਰ ਦੀ ਗੱਲ ਕੀਤੀ ਆ, ਪ੍ਰੇਮ ਦੀ ਗੱਲ ਕੀਤੀ ਆ, ਵਿਛੋੜੇ ਦੀ ਤਾਂ ਹੈ ਹੀ ਨਹੀਂ। ਪਰ ਹੋ ਰਹੇ ਆ। ਉਹਦਾ ਕਾਰਨ ਗੁਰਮਤ ਨਹੀਂ ਹੈ ਨਾ ਮਾਪਿਆਂ ਕੋਲ। ਜੇ ਮਾਪਿਆਂ ਕੋਲ ਹੋਵੇ ਤਾਂ ਬੱਚਿਆਂ ਨੂੰ ਦੱਸਣ। ਤੇ ਜੋ ਕੁਝ ਹੈ ਉਹ ਤਸਵੀਰ ਤੁਸੀਂ ਬਿਹਤਰ ਜਾਣਦੇ ਹੋ। ਪਰ ਅੱਜ ਆ ਜਿਹੜੀ ਸਾਜਨਾ ਦੀ ਬਰਾਤ ਤੁਰੀ, ਜਿਹਦੇ ਵਿੱਚ ਉੱਚ ਕੋਟੀ ਦੇ ਮਹਾਂਪੁਰਸ਼, ਜਪੀ ਤਪੀ ਸੇਵਕ, ਗੁਰਮੁਖ ਪਿਆਰੇ, ਪਲ ਪਲ ਨਾਮ ਜਪਣ ਵਾਲੇ ਰੂਹਾਂ ਤੁਰੀਆਂ, ਤੇ ਜਿਹੜੇ ਜਿਹੜੇ ਨਗਰਾਂ 'ਚ ਬਰਾਤ ਲੰਘ ਰਹੀ ਆ, ਸਾਰੇ ਹੱਥ ਜੋੜ ਜੋੜ ਨਮਸਕਾਰਾਂ ਕਰ ਰਹੇ ਆ, ਸੀਸ ਝੁਕਾ ਰਹੇ ਆ, ਅਦਬ ਦੇ ਰਿਹਾ, ਫੁੱਲਾਂ ਦੀਆਂ ਵਰਖਾ ਹੋ ਰਹੀਆਂ ਨੇ। ਅੱਜ ਇਹ ਬਰਾਤ ਕਰਤਾਰਪੁਰ ਸਾਹਿਬ ਪੁੱਜੀ ਹੈ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਪੁੱਤਰ ਭਾਈ ਭਾਨਾ ਜੀ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠ ਕੇ ਚਾਰ ਲਾਵਾਂ ਦਾ ਪਾਠ ਕੀਤਾ। ਭਾਈ ਮਰਦਾਨਾ ਜੀ ਦੇ ਪਰਿਵਾਰ ਵਿੱਚੋਂ ਆਏ ਹੋਏ ਰਬਾਬੀਆਂ ਨੇ ਚਾਰ ਲਾਵਾਂ ਦਾ ਕੀਰਤਨ ਕੀਤਾ ਹੈ। ਤੇ ਜਿਹੜੀ ਸਮੂਹ ਸਮਾਪਤੀ ਦੀ ਜਿਹੜੀ ਅਰਦਾਸ ਹੋਈ, ਉਹ ਧੰਨ ਧੰਨ ਬਾਬਾ ਬਿਧੀ ਚੰਦ ਜੀ ਨੇ ਕੀਤੀ। ਇਹ ਸੀ ਸਾਜਨਾ ਦੀ ਬਰਾਤ। ਕੋਈ ਉੱਥੇ ਢੋਲ ਢਮੱਕੇ ਨਹੀਂ, ਕੋਈ ਇਦਾਂ ਦੀ ਹੁੱਲੜਬਾਜੀ ਨਹੀਂ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ, ਇਦਾਂ ਦੇ ਸ਼ਬਦ ਪੜ੍ਹਦੇ ਸਿੱਖ ਗਏ, ਸੰਗਤ ਗਈ, ਗੁਰੂ ਸਾਹਿਬ ਗਏ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਵਿਆਹ ਹੋਆ ਮੇਰੇ ਬਾਬਲਾ ਗੁਰਮੁਖੈ ਹਰ ਪਾਇਆ। ਇਦਾਂ ਦੇ ਸ਼ਬਦ ਪੜ੍ਹੇ ਤੇ ਬਰਾਤ ਗਈ। ਮਾਂ ਗੁਜਰੀ ਨੂੰ ਜਦੋਂ ਵਿਆਹ ਕੇ ਤੁਰਨ ਵਾਸਤੇ ਤੇ ਡੋਲੀ 'ਚ ਬਿਠਾਇਆ, ਤੁਰਨ ਲੱਗੇ, ਵਿਦਾਇਗੀ ਦੇਣ ਲੱਗੇ, ਤੇ ਭਾਈ ਲਾਲ ਚੰਦ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਸਨਮੁਖ ਹੋ ਕੇ ਕਿਹਾ, ਪਾਤਸ਼ਾਹ ਬਖਸ਼ ਦਿਓ, ਮੈਂ ਗਰੀਬ ਸਾਂ, ਤੁਹਾਡੀ ਉਨੀ ਸੇਵਾ ਨਹੀਂ ਕਰ ਸਕਿਆ ਜਿੰਨੀ ਮੈਨੂੰ ਕਰਨੀ ਚਾਹੀਦੀ ਸੀ, ਬਖਸ਼ ਦਿਓ ਮੈਨੂੰ। ਗੁਰੂ ਹਰਗੋਬਿੰਦ ਸਾਹਿਬ ਨੇ ਘੁੱਟ ਗਲਵੱਕੜੀ ਚ ਲੈ ਕੇ ਕਿਹਾ, ਨਾ ਨਾ ਭਾਈ ਲਾਲ ਚੰਦ ਜੀ, ਜਿਨ ਤਨ ਜਾ ਅਰਪਨ ਕੀਨੰ, ਜਿਹਨੇ ਆਪਣੇ ਤਨ ਜਿਗਰ ਦਾ ਟੁਕੜਾ ਧੀ ਦੇ ਦਿੱਤੀ, ਤਿਨ ਪਾਛੈ ਕਿਆ ਰੱਖ ਲਈ ਨੇ, ਉਹਨੇ ਪਿੱਛੇ ਕੀ ਰੱਖ ਲਿਆ। ਅਸੀਂ ਬਹੁਤ ਖੁਸ਼ ਹਾਂ। ਤੇ ਮਾਤਾ ਬਿਸ਼ਨ ਕੌਰ ਕਹਿੰਦੀ ਸੀ ਲਾਲ ਚੰਦ ਨੂੰ, ਕਹਿੰਦੀ ਜਦੋਂ ਆਪਾਂ ਤੁਰਿਆ ਕਰਨਾ ਨਾ, ਛਾਤੀ ਚੌੜੀ ਕਰਕੇ ਤੁਰਿਆ ਕਰਨਾ, ਲੋਕਾਂ ਨੇ ਕਿਹਾ ਉਹ ਦੇਖੋ ਗੁਰੂ ਹਰਗੋਬਿੰਦ ਸਾਹਿਬ ਦਾ ਕੁੜਮ ਜਾ ਰਿਹਾ ਹੈ। ਮੈਨੂੰ ਕਿਹਾ ਕਰਨਾ, ਉਹ ਦੇਖੋ ਗੁਰੂ ਹਰਗੋਬਿੰਦ ਸਾਹਿਬ ਦੀ ਕੁੜਮਣੀ ਜਾ ਰਹੀ ਆ। ਕਿੱਡਾ ਸਮਾਜ ਸਾਡਾ ਸਤਿਕਾਰ ਵਧੇਗਾ।
ਚਲੋ ਬਾਬਾ ਸ਼੍ਰੀ ਚੰਦ ਮਹਾਰਾਜ ਦੀ ਕਿਰਪਾ, ਉਹਨਾਂ ਦੀ ਵਿਚੋਲਗਿਰੀ ਹੋਈ, ਇਹ ਰਿਸ਼ਤਾ ਨੇਪਰੇ ਚੜਿਆ। ਗੁਰੂ ਤੇਗ ਬਹਾਦਰ ਬਾਬਾ ਤਿਆਗਮਲ ਜੀ, ਹਲੇ ਤਿਆਗਮਲ ਨੇ, ਤੇ ਵਿਆਹ ਹੋਇਆ ਮਾਂ ਗੁਜਰੀ ਨਾਲ। ਤੇ ਇੱਕ ਵੱਖਰਾ ਪਾਖਾ ਪਾਉਣ ਵਾਲੇ ਦਿਨਾਂ 'ਚ ਬੇਨਤੀ ਕਰਾਂਗਾ। ਫਿਰ ਕਰਤਾਰਪੁਰ ਸਾਹਿਬ ਦਾ ਜੰਗ ਹੁੰਦਾ ਹੈ, ਤਿਆਗਮਲ ਜੀ ਤੇਗ ਦੇ ਜੌਹਰ ਵਿਖਾਉਂਦੇ ਆ। ਇੱਥੇ ਇੱਕ ਨਾਮਕਰਨ ਹੁੰਦਾ ਹੈ, ਇੱਕ ਨਾਮ ਸਾਡਾ ਜਨਮ ਤੋਂ ਨਾਲ ਹੈ, ਮਾਪਿਆਂ ਨੇ ਰੱਖਿਆ, ਇੱਕ ਨਾਮ ਬੰਦਾ ਕਮਾਉਂਦਾ ਹੈ। ਜਦੋਂ ਉਹ ਕੋਈ ਡਾਕਟਰ ਬਣਦਾ, ਲੋਕ ਡਾਕਟਰ ਸਾਹਿਬ ਕਹਿੰਦੇ ਆ, ਇੰਜੀਨੀਅਰ ਬਣਦਾ, ਇੰਜੀਨੀਅਰ ਸਾਹਿਬ ਕਹਿੰਦੇ ਆ, ਕੋਈ ਵੀ ਨਾਮ ਨਾਲ ਖੱਟਦਾ ਹੈ ਤੇ ਉਹਦਾ ਫਿਰ ਉਹ ਨਾਮ ਇੱਕ ਤਖੱਲਸ ਜੁੜਦਾ ਹੈ। ਅੱਜ ਤੇਗ ਬਹਾਦਰ ਤਿਆਗਮਲ ਜੀ ਨੇ ਐਸੀ ਤੇਗ ਚਲਾਈ, ਗੁਰੂ ਹਰਗੋਬਿੰਦ ਸਾਹਿਬ ਨੇ ਇੱਕ ਨਾਮਕਰਨ ਦਿੱਤਾ ਕਿ ਨਾਮ ਤਿਆਗਮਲ ਨਹੀਂ, ਤੁਹਾਡਾ ਨਾਮ ਤੇਗ ਬਹਾਦਰ ਹੋਣਾ ਚਾਹੀਦਾ। ਇਹ ਨਾਮ ਕਮਾਇਆ ਉਹਨਾਂ ਨੇ, ਤਿਆਗਮਲ ਦਾ ਨਾਮ ਰੱਖਿਆ ਸੀ ਤੇਗ। ਚਲੋ ਦੋਵੇਂ ਹੀ ਨਾਮ ਮਹਾਰਾਜ ਨਾਲ ਢੁਕਦੇ ਆ, ਤਿਆਗ ਵੀ ਬਹੁਤ ਹੈ ਤੇ ਤੇਗ ਦੇ ਧਨੀ ਵੀ ਨੇ, ਤੇਗ ਚਲਾਉਣ ਚ ਵੀ ਤੇਗ ਖਾਣ ਚ ਵੀ। ਇਹ ਹੈ Guru Tegh Bahadur Sahib ਦੀਆਂ ਰਹਿਮਤਾਂ। ਹੋਰ ਆਪਾਂ ਜਿਵੇਂ ਜਿਵੇਂ ਸਮਾਂ ਤੁਰੇਗਾ, ਨਾਲ ਨਾਲ ਆਪਾਂ ਇਤਿਹਾਸ ਦੇ ਪੰਨੇ ਸਾਂਝੇ ਕਰਦੇ ਚੱਲਾਂਗੇ ਤੇ ਮਨ ਬਿਰਤੀਆਂ ਸੁਰਤ ਕਰਕੇ Guru Tegh Bahadur Sahib ਦੇ ਚਰਨਾਂ ਨਾਲ ਜੁੜਨ ਦਾ ਯਤਨ ਕਰਾਂਗੇ। ਸੋ 25 ਨਵੰਬਰ ਨੂੰ ਇਹ ਮਹਾਨ ਸ਼ਤਾਬਦੀ ਦਾ ਪਾਵਨ ਦਿਹਾੜਾ ਹੈ। ਕੋਸ਼ਿਸ਼ ਕਰੀਏ ਉਦੋਂ ਤੱਕ ਜਿੰਨਾ ਵੱਧ ਤੋਂ ਵੱਧ ਅਸੀਂ ਨਿਤਨੇਮ ਕਰ ਸਕਦੇ ਹਾਂ ਨਿਤਨੇਮ ਕਰਿਓ। ਘੱਟੋ ਘੱਟ Guru Tegh Bahadur Sahib ਦੀ ਬਾਣੀ ਦਾ ਪਾਠ ਜ਼ਰੂਰ ਕਰਿਓ, ਨੌਵੇਂ ਮਹੱਲੇ ਦੇ ਸ਼ਲੋਕ ਜ਼ਰੂਰ ਪੜ੍ਹਿਓ, ਅਰਥਾਂ ਸਮੇਤ ਪੜ੍ਹ ਲਓ ਉਸ ਤੋਂ ਵੀ ਚੰਗਾ। ਤੇ ਜਿੰਨੀ ਵੀ ਹਾਜ਼ਰੀ ਬਾਣੀ ਪੜ੍ਹ ਕੇ ਲਵਾ ਸਕਦੇ ਹਾਂ ਓਨੀ ਹੀ ਹਾਜ਼ਰੀ ਲਵਾਉਣ ਦਾ ਯਤਨ ਕਰਿਓ, ਕਿਉਂਕਿ ਸਾਡੀ ਸਾਂਝ ਬਾਣੀ ਰਾਹੀਂ ਹੀ ਗੁਰੂ ਨਾਲ ਬਣਨੀ ਹੈ, ਗੁਰੂ ਉਪਦੇਸ਼ ਨਾਲ ਕਰਕੇ ਹੀ ਗੁਰੂ ਨਾਲ ਸਾਡੀ ਸਾਂਝ ਬਣਨੀ ਹੈ। ਸਤਿਗੁਰੂ ਰਹਿਮਤ ਕਰਨ, ਬਖਸ਼ਿਸ਼ ਕਰਨ, ਸਾਡੀ ਤੁਹਾਡੀ ਹਾਜ਼ਰੀ ਲੇਖੇ ਪ੍ਰਵਾਨ ਕਰਨ ਤੇ ਇਸੇ ਤਰ੍ਹਾਂ ਗੁਰੂ ਗੋਦੀ 'ਚ ਬੈਠ ਕੇ ਗੁਰੂ ਵਡਿਆਈ, ਪ੍ਰਮਾਤਮਾ ਦੀ ਸਿਫਤ ਸਲਾਹ ਆਪਾਂ ਕਰਦੇ ਰਹੀਏ। ਇਹ ਬਖਸ਼ਿਸ਼ ਸਾਡੀ ਝੋਲੀ ਵਿੱਚ ਪਾਉਣ। ਇੰਨੇ ਹੀ ਅੱਖਰ ਪ੍ਰਵਾਨ, ਬੇਅੰਤ ਭੁੱਲਾਂ ਦੀ ਖਿਮਾ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੇ ਸਾਹਿਬ ਸਿਉ ਮੇਲ। ਆਓ ਆਨੰਦ ਸਾਹਿਬ ਦੀ ਬਾਣੀ, ਅਰਦਾਸ ਬੇਨਤੀ, ਹੁਕਮਨਾਮਾ ਸਭ ਸਰਵਣ ਕਰੀਏ।